ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਮੇਰੇ ਭੈਣ ਭਰਾ ਸਾਰੇ, ਘੈਂਟ ਹੋ? I hope ਕਿ ਤੁਸੀਂ ਸਾਰੇ ਘੈਂਟ ਹੀ ਹੋਵੋਗੇ। ਅੱਜ ਦੀ ਵੀਡੀਓ ਆਪਾਂ ਦੋ ਤਿੰਨ ਟੌਪਿਕ ਦੇ ਉੱਤੇ ਗੱਲ ਕਰਨੀ ਆ। ਸਭ ਤੋਂ ਪਹਿਲਾ ਟੌਪਿਕ ਆਪਣਾ ਮੈਂ ਕਿ ਈਮੇਲਾਂ ਕੈਂਸਲ ਕਾਹਤੋਂ ਹੁੰਦੀਆਂ। ਆਪਣੇ ਭੈਣ ਭਰਾਵਾਂ ਨੇ ਅਪਾਇੰਟਮੈਂਟ ਆਈ ਹੋਈ ਸੀਗੀ ਕਿ ਉਹਨਾਂ ਦੀ ਅਪਾਇੰਟਮੈਂਟ ਆ ਕੈਂਸਲ ਕਿਉਂ ਹੁੰਦੀ ਹੈ? ਕਾਫੀ ਆਪਣੇ ਭੈਣ ਭਰਾਵਾਂ ਦੀ ਜਿਹੜੀਆਂ ਕਿ ਅਪਾਇੰਟਮੈਂਟਾਂ ਕੈਂਸਲ ਹੋ ਗਈਆਂ ਤੇ ਕੀ ਕਾਰਨ ਮੈਨੂੰ ਲੱਗਦਾ ਕਿ ਉਹਨਾਂ ਦੇ ਕਰਕੇ ਉਹਨਾਂ ਦੀਆਂ ਅਪਾਇੰਟਮੈਂਟਾਂ ਜਿਹੜੀਆਂ ਕਿ ਕੈਂਸਲ ਹੁੰਦੀਆਂ। ਸੋ ਵੀਰ ਮੇਰੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ, ਜਿਨ੍ਹਾਂ ਦੀਆਂ ਅਪਾਇੰਟਮੈਂਟ ਆਈਆਂ ਹੋਈਆਂ, ਜਿਨ੍ਹਾਂ ਦੀਆਂ ਮੇਲ ਆਈ ਹੋਈ ਹੈ। ਸੋ ਉਹਨਾਂ ਭੈਣ ਭਰਾਵਾਂ ਤੱਕ ਜ਼ਰੂਰ ਪਹੁੰਚਾਇਓ ਕਿ ਤੁਸੀਂ ਵੀ ਇਹ ਗਲਤੀ ਨਾ ਕਰਿਓ। ਸੋ ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ। ਤੇ ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਕੇ ਜਾਇਓ ਜੇ ਵਧੀਆ ਲੱਗੂਗੀ। ਤੇ ਜਿੱਦਾਂ ਕਿ ਯਾਰ ਤੁਹਾਨੂੰ ਪਤਾ ਹੀ ਹੈ ਕਿ ਸਾਰੇ ਆਪਣੇ ਭੈਣ ਭਰਾਵਾਂ ਨੂੰ ਜਿਹੜੀਆਂ ਕਿ ਸੈਕਿੰਡ ਮੇਲਾਂ ਜਿਹੜੀਆਂ ਆਉਣੀਆਂ ਪੇਮੈਂਟ ਤੋਂ ਬਾਅਦ ਜਿਹੜੀਆਂ ਕਿ ਸਟਾਰਟ ਹੋ ਗਈਆਂ ਆ। ਸੋ ਜਿਨ੍ਹਾਂ ਦਾ ਵੀਰਾਂ ਦਾ ਪ੍ਰੀ ਪ੍ਰੀ ਸ਼ਡਿਊਲ ਆਇਆ ਹੋਇਆ ਸੀਗਾ, ਉਹਨਾਂ ਵੀਰਾਂ ਨੂੰ ਵੀ ਜਿਹੜੀਆਂ ਕਿ ਈਮੇਲਾਂ ਜਿਹੜੀਆਂ ਕਿ ਮਿਲਣੀਆਂ ਸਟਾਰਟ ਹੋ ਗਈਆਂ। ਹੁਣ ਉਹਨਾਂ ਦੇ ਵਿੱਚੋਂ ਜਿਹੜੀਆਂ ਕਈ ਭੈਣ ਭਰਾਵਾਂ ਨੂੰ ਉਹਨਾਂ ਦੇ ਵਿੱਚੋਂ ਜਿਨ੍ਹਾਂ ਵੀ ਭੈਣ ਭਰਾਵਾਂ ਨੇ ਜਿਨ੍ਹਾਂ ਨੇ ਪੇਮੈਂਟ ਜਿਹੜੀ ਦਿੱਤੀ ਸੀਗੀ, ਉਹਨਾਂ ਨੂੰ ਵੀ ਜਿਹੜੀਆਂ ਕਿ ਸੈਕਿੰਡ ਮੇਲਾਂ ਅਪਾਇੰਟਮੈਂਟ ਵਾਲੀਆਂ ਮਿਲਣੀਆਂ ਸਟਾਰਟ ਹੋ ਗਈਆਂ। ਹੁਣ ਕਈ ਆਪਣੇ ਭੈਣ ਭਰਾਵਾਂ ਦੀਆਂ ਕੈਂਸਲ ਵੀ ਹੋਣ ਦੀਆਂ। ਸੋ ਕੈਂਸਲ ਹੋਣ ਦਾ ਕੀ ਕਾਰਨ ਹੈਗਾ ਵਾ? ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਆਪਣੇ ਭੈਣ ਭਰਾ ਜਿੰਨੇ ਵੀ ਹੈਗੇ ਆ, ਇਹ ਕਾਹਲੀ ਬਹੁਤ ਪੈਂਦੇ ਨੇ। ਦੇਖੋ, ਹੁਣ ਜਿੱਦਾਂ ਵੀ ਹੈ ਕਿ ਜਿਹੜੇ ਵੀ ਜਿਨ੍ਹਾਂ ਦਾ ਪ੍ਰੀ ਸ਼ਡਿਊਲ ਆਇਆ ਸੀਗਾ, ਉਹਨਾਂ ਵੀਰਾਂ ਨੂੰ ਜਿਹੜੀਆਂ ਕਿ ਫਿੰਗਰਾਂ ਦੀਆਂ ਬਾਇਓਮੈਟ੍ਰਿਕ ਦੀਆਂ ਜਿਹੜੀਆਂ ਅਪਾਇੰਟਮੈਂਟ ਆ, ਉਹ ਥੋੜ੍ਹੀਆਂ ਲੇਟ ਮਿਲਦੀਆਂ ਪਈਆਂ। ਪਰ ਸਾਡੇ ਬੰਦੇ ਕੀ ਕਰਦੇ ਪਏ ਕਿ ਕਾਹਲੀ ਬਹੁਤ ਆ ਇਹਨਾਂ ਨੂੰ, ਹੈ ਨਾ। ਸੋ ਇਹ ਨਹੀਂ ਕਰਦੇ ਹੈਗੇ ਕਿ ਚਲੋ ਇੰਨਾ ਨਹੀਂ ਸ਼ੁਕਰ ਕਰਦੇ ਕਿ ਚਲੋ ਆਪਾਂ ਨੂੰ ਅਪਾਇੰਟਮੈਂਟ ਆ ਗਈ ਆ, ਚਲੋ ਚੱਲ ਲੇਟ ਆਈ ਚਾਹੇ ਪਹਿਲਾਂ ਆਈ, ਜਿੱਦਾਂ ਵੀ ਆਈ ਪਰ ਆ ਗਈ, ਆਪਾਂ ਜਿਹੜਾ ਕਿ ਥੋੜ੍ਹਾ ਸਬਰ ਰੱਖੀਏ। ਹੁਣ ਕੀ ਕਰਦੇ ਪਏ ਆ, ਮੈਂ ਆਪਣੇ ਅਪ ਮੈਨੂੰ ਘੱਟੋ ਘੱਟ ਚਾਰ ਪੰਜ ਭਰਾਵਾਂ ਦਾ ਮੈਸੇਜ ਆਇਆ। ਮੈਂ ਉਹਨਾਂ ਨੂੰ ਚਾਰ ਪੰਜ ਭਰਾਵਾਂ ਨੂੰ ਪੁੱਛਿਆ ਕਿ ਤੁਹਾਡੀ ਅਪਾਇੰਟਮੈਂਟ ਕੈਂਸਲ ਕਾਹਤੋਂ ਹੋਈ? ਦੇਖੋ, ਹੁਣ ਉਹਨਾਂ ਨੇ ਕੀਤਾ ਕੀ, ਤੁਹਾਨੂੰ ਪਤਾ ਹੀ ਹੈ ਕਿ ਸਾਰਿਆਂ ਨੂੰ ਕਿ ਬਹੁਤ ਜਾਣੇ ਆਪਣੇ ਭੈਣ ਭਰਾ ਵੀਡੀਓ ਬਣਾਉਂਦੇ ਨੇ, ਕੋਈ ਸਹੀ ਬਣਾਉਂਦਾ, ਕੋਈ ਗਲਤ ਬਣਾਉਂਦਾ, ਕੋਈ ਉੱਦਾਂ ਜੋ ਆਇਆ ਮਨ 'ਚ ਬੋਲੀ ਜਾਂਦੇ। ਹੁਣ ਵੀਰਾਂ ਨੇ ਕੀਤਾ ਕੀ, ਉਹਨਾਂ ਨੇ ਆਈਮਾ ਨੂੰ ਫਿਰ ਤੋਂ ਮੇਲ ਕੀਤੀ ਕਿ ਬਈ ਸਾਡੇ ਕਿ ਸਾਡਾ ਪ੍ਰੀ ਸ਼ਡਿਊਲ ਆਇਆ ਸੀਗਾ, ਅਸੀਂ ਪਹਿਲਾਂ ਆਏ ਸੀਗੇ, ਸਾਨੂੰ ਕਿ ਸਾਨੂੰ ਜਿਹੜੀ ਕਿ ਇੰਨੀ ਲੇਟ ਕਾਹਤੋਂ ਮੇਲ ਦਿੱਤੀ। ਉਹਨਾਂ ਦਾ ਅੱਗੇ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੇ ਜਿਹੜੀ ਕਿ ਅਪਾਇੰਟਮੈਂਟ ਆ, ਉਹਨਾਂ ਦਾ ਰਿਪਲਾਈ ਆਇਆ ਕਿ ਤੁਹਾਨੂੰ ਜਿਹੜੀ ਕਿ ਅਪਾਇੰਟਮੈਂਟ ਆ ਦੁਬਾਰਾ ਦਿੱਤੀ ਜਾਊਗੀ। ਪਹਿਲੀ ਉਹਨਾਂ ਦੀ ਜਿਹੜੀ ਕਿ ਕੈਂਸਲ ਕਰ ਦਿੱਤੀ ਗਈ ਅਤੇ ਦੂਜੀ ਹਜੇ ਤੱਕ ਵੀ ਜਿਹੜੀ ਅਪਾਇੰਟਮੈਂਟ ਨਹੀਂ ਮਿਲੀ ਹੈਗੀ। ਸੋ ਵੀਰ ਮੇਰਿਓ, ਜਿੰਨੇ ਵੀ ਆਪਣੇ ਭੈਣ ਭਰਾ ਹੈਗੇ, ਚਾਹੇ ਤੁਹਾਨੂੰ ਦੋ ਮਹੀਨੇ ਦੀ ਬਾਅਦ ਆਈਏ, ਚਾਹੇ ਤੁਹਾਨੂੰ ਚਾਰ ਮਹੀਨੇ ਦੀ ਬਾਅਦ ਆਈਏ, ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਕੋਈ ਵੀ ਮੈਸੇਜ ਨਾ ਕਰੋ। ਹੁਣ ਆਪਣੇ ਚਾਰ ਪੰਜ ਭਰਾ ਵੈ, ਉਹਨਾਂ ਦੀਆਂ ਚਾਰਾਂ ਪੰਜਾਂ ਦੇ ਸੇਮ ਹੀ ਟੈ ਹੋਇਆ ਕਿ ਉਹਨਾਂ ਨੇ ਜਿੱਦਾਂ ਮੇਲ ਕੀਤੀ ਕਿ ਸਾਨੂੰ ਬਹੁਤ ਲੇਟ ਮਿਲੀ ਹੋਈ ਹੈ, ਸਾਨੂੰ ਪਹਿਲਾਂ ਦਿੱਤੀ ਜਾਵੇ। ਉਹਨਾਂ ਨੇ ਕੈਂਸਲ ਕਰ ਦਿੱਤੀਆਂ ਆ ਕਿ ਤੁਹਾਨੂੰ ਅਗਲੀ ਮੇਲ ਦੇਵਾਂਗੇ, ਪਰ ਹਜੇ ਤੱਕ ਜਿਹੜੀ ਕਿ ਅਗਲੀ ਮੇਲ ਉਹਨਾਂ ਨੂੰ ਨਹੀਂ ਦੁਬਾਰਾ ਤੋਂ ਰਿਸੀਵ ਹੋਈ। ਪਹਿਲੀ ਵੀ ਜਿਹੜੀ ਮੇਲ ਆਈ ਸੀਗੀ, ਉਹ ਵੀ ਜਿਹੜੀ ਕਿ ਕੈਂਸਲ ਹੋ ਗਈ ਆ। ਸੈਕਿੰਡ ਮੇਲ ਜਿਹੜੀ ਅਪਾਇੰਟਮੈਂਟ ਉਹਨਾਂ ਨੂੰ ਆਈ ਸੀਗੀ, ਉਹ ਵੀ ਮੈਸੇਜ ਉਹਨਾਂ ਨੂੰ ਇਹ ਆ ਗਿਆ ਕਿ ਹਾਂ ਵੀ ਤੁਹਾਡੀ ਅਪਾਇੰਟਮੈਂਟ ਕੈਂਸਲ ਹੋ ਗਈ, ਤੁਹਾਨੂੰ ਨਵੀਂ ਦਿੱਤੀ ਜਾਊਗੀ, ਪਰ ਉਹਨਾਂ ਨੂੰ ਹਜੇ ਤੱਕ ਜਿਹੜੀ ਕਿ ਨਹੀਂ ਮਿਲੀ ਹੈਗੀ। ਹੁਣ ਉਹ ਫਿਰ ਤੋਂ ਟੈਨਸ਼ਨ 'ਚ ਜਿਹੜੇ ਕਿ ਵਿਚਾਰੇ ਘੁੰਮਣਦੇ ਆ।
ਪਹਿਲੀ ਗੱਲ ਤੇ ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਇਹੀ ਕਹੂੰਗਾ ਕਿ ਸਬਰ ਰੱਖਿਆ ਕਰੋ ਵੀਰ ਮੇਰੇ। ਜੇ ਸਾਨੂੰ ਤੁਸੀਂ ਮਹੀਨਾ ਅੱਗੇ ਕੀ ਤਾਂ ਮਹੀਨਾ ਪਿੱਛੇ ਕੀ, ਹੈ ਨਾ? ਜੇ ਆਪਾਂ ਨੂੰ ਅਪਾਇੰਟਮੈਂਟ ਜਦੋਂ ਦੀ ਮਿਲ ਗਈ ਹੈ, ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਇਆ ਕਰੋ ਕਿ ਹਾਂ ਵੀ ਆਹ ਲਿਖ ਕੇ ਤੁਸੀਂ ਮੇਲ ਕਰ ਦਿਓ, ਤੁਹਾਨੂੰ ਜਲਦੀ ਜਿਹੜੀ ਮਿਲ ਜੂਗੀ ਜਾਂ ਇੱਦਾਂ ਹੋ ਜੂਗਾ, ਉੱਦਾਂ ਹੋ ਜੂਗਾ। ਜਿਹੜੀ ਕਹਿੰਦੇ ਆ ਉਹ ਖੁਦ ਆਪ ਨਹੀਂ ਕਰਦੇ ਹੈਗੇ, ਉਹ ਤੁਹਾਡੇ ਕੋਲੋਂ ਕਰਵਾਉਂਦੇ ਆ ਕਿ ਚਲੋ ਦੇਖਾਂਗੇ ਭਲਾ ਕੀ ਆਉਂਦਾ ਅੱਗੇ। ਸੋ ਵੀਰੇ ਮੇਰੇ, ਆਪਣੀ ਅਪਾਇੰਟਮੈਂਟਾਂ ਜਿਹੜੀਆਂ ਤੁਹਾਨੂੰ ਮਿਲੀਆਂ ਹੋਈਆਂ ਉਹਨਾਂ ਨੂੰ ਕੈਂਸਲ ਨਾ ਕਰਵਾਓ। ਕੋਈ ਪਤਾ ਨਹੀਂ, ਕਿਉਂਕਿ ਇੱਕ ਵਾਰੀ ਸਿਸਟਮ 'ਚ ਨਿਕਲਿਆ, ਤੁਹਾਨੂੰ ਪਤਾ ਹੀ ਹੈ Portugal ਦੇ ਹਾਲਾਤ ਕਿੱਦਾਂ ਦੇ ਆ। ਇੱਕ ਵਾਰੀ ਜਦੋਂ ਤੁਹਾਨੂੰ ਆਈ ਹੋਈ ਦੁਬਾਰਾ ਮੈਸੇਜ ਦਾ ਰਿਪਲਾਈ ਪਤਾ ਨਹੀਂ ਕਦੋਂ ਜਾ ਕੇ ਤੁਹਾਨੂੰ ਆਉਣਾ। ਸੋ ਵੀਰ ਮੇਰੇ, ਜਿੰਨੇ ਵੀ ਆਪਣੇ ਭੈਣ ਭਰਾ ਹੈਗੇ ਆ, ਜਿਹੜੀ ਤਰੀਕ ਨੂੰ ਤੁਹਾਡੀ ਮੇਲ ਆਈ ਹੋਈ ਆ ਉੱਤੇ ਟਿਕ ਜਾਓ, ਕੁਛ ਨਹੀਂ ਹੁੰਦਾ ਮਹੀਨਾ ਲੇਟ ਕੀ ਤੇ ਮਹੀਨਾ ਪਹਿਲਾਂ ਕੀ। ਸੋ ਅੱਗੇ ਗੱਲ ਕਰ ਲੈਂਦੇ ਆਪਾਂ ਨੈਕਸਟ ਟੌਪਿਕ ਦੇ ਉੱਤੇ ਕਿ ਆਪਣੇ ਭੈਣ ਭਰਾ ਬਹੁਤ ਇੰਡੀਆ ਤੋਂ ਵੀ ਪੁੱਛਦੇ ਪਏ ਸੀਗੇ ਭਾਜੀ ਕਿ ਜਿਹੜੇ ਕਿ ਜੇ ਆਪਾਂ Portugal ਦੇ ਵੀਜ਼ੇ 'ਤੇ ਆ ਜਾਈਏ ਜਾਂ ਆਪਾਂ ਵਰਕ ਪਰਮਿਟ 'ਤੇ ਆ ਜਾਈਏ ਕਿ ਸਾਡੇ ਪੇਪਰ ਇੱਥੇ ਲੱਗ ਜਾਣਗੇ। ਵੇਖੋ, ਫਿਲਹਾਲ ਤੇ ਸਾਰੇ ਹੀ ਪੇਪਰ ਜਿਹੜੇ ਉਹਨਾਂ ਨੇ ਬੰਦ ਕੀਤੇ ਹੋਏ ਨੇ, ਚਾਹੇ ਤੁਸੀਂ ਵਰਕ ਪਰਮਿਟ 'ਤੇ ਆਓ, ਚਾਹੇ ਜਿਹੇ 'ਤੇ ਵੀ ਆਓ, ਤੁਹਾਡਾ ਕੀ ਇੱਥੇ ਫਾਈਲ ਲੌਕ ਨਹੀਂ ਹੁੰਦੀ ਪਈ। ਜੇ ਤੁਹਾਨੂੰ ਇੰਡੀਆ ਦੇ ਵਿੱਚ ਕੋਈ ਏਜੰਟ ਕਹਿੰਦਾ ਵੀ ਪਿਆ ਕਿ ਮੈਂ ਉੱਥੇ ਚਲੇ ਜਾਓ, ਮੈਂ ਤੁਹਾਨੂੰ ਇੰਨੇ ਪੈਸੇ ਦੇ ਦਿੰਦਾ, ਇੰਨੇ ਪੈਸੇ ਤੁਹਾਡੇ ਲੱਗਣੇ ਉੱਥੇ ਅਤੇ ਤੁਹਾਡੇ ਪੇਪਰ ਇੰਟਰ ਹੋ ਜਾਣਗੇ, ਜੀ ਹੋ ਜਾਊਗਾ, ਤੁਸੀਂ ਚਲੇ ਜਾਓ। ਦੇਖੋ, ਮੇਰੀ ਗੱਲ ਹੈਗੀ ਕਿ ਆਪਣੇ ਭੈਣ ਭਰਾ ਕੀ ਕਰਦੇ ਪਏ ਕਿ ਜਿਨ੍ਹਾਂ ਦੇ ਵੀਜ਼ੇ ਲੱਗੇ ਹੋਏ ਆ ਡਾਇਰੈਕਟ Portugal ਦੇ ਵੀ ਜਾਂ ਕਿਤੇ ਵੀ ਸ਼ੈਨਗਨ ਵੀ ਲੱਗੇ ਹੋਏ ਆ, ਉਹ ਕੀ ਕਰਦੇ ਪਏ ਆ ਹੁਣ ਆਪਣੇ ਭੈਣ ਭਰਾਵਾਂ ਨੂੰ ਪਤਾ ਲੱਗ ਗਿਆ ਕਿ Portugal ਦੇ ਵਿੱਚ ਪੇਪਰ ਬੰਦ ਹੈ। ਏਜੰਟਾਂ ਨੂੰ ਪਤਾ ਵਾ ਕਿ ਉਹਨਾਂ ਉਹਨਾਂ ਕੋਲ ਪਾਸਪੋਰਟ ਪਏ ਹੋਏ ਆ ਉਹਨਾਂ ਦੇ ਅਤੇ ਕਿਸੇ ਤਰੀਕੇ ਦੇ ਨਾਲ ਜਿਹੜੇ ਕਿ ਅਸੀਂ ਪੈਸੇ ਕਢਾਉਣੇ ਆ। ਹੁਣ ਉਹਨਾਂ ਨੇ ਕਿਸੇ ਵੀ ਤਰੀਕੇ ਨਾਲ ਤੁਹਾਡੇ ਕੋਲੋਂ ਪੈਸੇ ਕਢਾਉਣੇ ਆ, ਚਾਹੇ ਤੁਹਾਨੂੰ ਕਹਿਣਗੇ ਸਾਡੇ ਬੰਦਾ ਹੈਗਾ ਕਹਿੰਦਾ ਤੁਹਾਨੂੰ ਪੱਕਾ ਕਰਾ ਦੂੰ, ਤੁਹਾਨੂੰ ਇਹ ਕਰ ਦੂੰ, ਉਹ ਕਰ ਦੂੰਗਾ। ਵੀਰ ਮੇਰੇ, ਉਹ ਹਜੇ ਤੱਕ ਫਾਈਲ ਲੌਕ ਵਾਲਾ ਸਿਸਟਮ ਨਹੀਂ ਓਪਨ ਹੋਇਆ। ਜਦੋਂ ਵੀ ਹੋਇਆ ਤੁਹਾਨੂੰ ਜ਼ਰੂਰ ਦੱਸੂੰਗਾ ਕਿ ਹਾਂ ਵੀ ਫਾਈਲ ਲੌਕ ਵਾਲਾ ਆਪਸ਼ਨ ਜਿਹੜਾ ਕਿ ਓਪਨ ਹੋ ਗਿਆ ਆ। ਬਾਕੀ ਜੇ ਤੁਹਾਡੇ ਵੀਜ਼ੇ ਲੱਗੇ ਹੋਏ ਆ, ਚਾਹੇ ਸ਼ੈਨਗਨ ਲੱਗਾ, ਚਾਹੇ ਕਿਤੇ ਦਾ ਵੀ ਕਿਸੇ ਵੀ ਕੰਟਰੀ ਦਾ ਲੱਗਾ ਹੋਇਆ ਵਾ, ਤੇ ਜਾਓ ਵੀਰ ਮੇਰੇ, ਕਮਾਈ ਕਰੋ ਹੁਣ, ਠੀਕ ਹੈ ਨਾ? ਸਪੇਨ ਦੇ ਵਿੱਚ ਵੀ ਪੇਪਰ ਮਿਲ ਜਾਂਦੇ, ਬਾਕੀ ਬਹੁਤ ਕੰਟਰੀਆਂ ਦੇ ਵਿੱਚ ਜਿਹੜੇ ਕਿ ਪੇਪਰ ਮਿਲ ਜਾਂਦੇ ਆ। ਟੈਨਸ਼ਨ ਨਾ ਲਓ, ਇਹ ਨਹੀਂ ਹੈ ਕਿ ਇਕੱਲਾ Portugal ਦੇ ਵਿੱਚ ਹੀ ਪੇਪਰ ਹੈ। ਇਹ ਸੀਗਾ Portugal ਵਿੱਚ ਥੋੜ੍ਹੇ ਆਸਾਨੀ ਦੇ ਨਾਲ, ਥੋੜ੍ਹਾ ਜਲਦੀ ਨਾਲ ਮਿਲ ਜਾਂਦੇ ਸੀਗੇ। ਬਾਕੀ ਆਪਣੇ ਵੀਜ਼ੇ ਖਰਾਬ ਨਾ ਕਰੋ ਮੇਰੇ ਭਰਾ, ਹੈ ਨਾ? ਅਤੇ ਜ਼ਿਆਦਾ ਤੋਂ ਜ਼ਿਆਦਾ ਜੇ ਤੁਸੀਂ ਹੋ ਸਕਦਾ ਯੂਰਪ ਦੇ ਵਿੱਚ ਜੇ ਕਿਤੇ ਆਉਣਾ ਵਾ ਤਾਂ ਵਰਕ ਪਰਮਿਟ ਲੈ ਕੇ ਆਓ ਹੁਣ ਇਸ ਟਾਈਮ ਦੇ ਉੱਤੇ, ਹੈ ਨਾ? ਕਿਸੇ ਵੀ ਕੰਟਰੀ ਦਾ ਵਰਕ ਪਰਮਿਟ, Croatia ਦਾ, ਇੱਧਰ ਡੈਨਮਾਰਕ ਦਾ, ਸਵੀਡਨ ਦਾ, ਕਿਤੇ ਵੀ ਜਿੱਥੇ ਵੀ ਤੁਹਾਨੂੰ ਮਿਲਦੇ ਆ, ਜੇ ਕੋਸ਼ਿਸ਼ ਕਰੋ ਕਿ ਤੁਸੀਂ ਵਰਕ ਪਰਮਿਟ 'ਤੇ ਆਓ, ਸ਼ੈਨਗਨ ਵੀਜ਼ੇ ਦੇ ਉੱਤੇ ਘੱਟ ਆਓ। ਜੇ ਵਰਕ ਪਰਮਿਟ 'ਤੇ ਆਓਗੇ ਤਾਂ ਇੱਕ ਹਿਸਾਬ ਨਾਲ ਇਹ ਹੁੰਦਾ ਵਾ ਕਿ ਕੌ ਗੌਰਮੈਂਟ ਨੂੰ ਵੀ ਪਤਾ ਹੁੰਦਾ ਕਿ ਬੰਦਾ ਵਰਕ ਪਰਮਿਟ 'ਤੇ ਆਇਆ, ਅਸੀਂ ਕੰਮ ਕਰਨ ਲਈ ਬੁਲਾਇਆ ਇਹਨੂੰ। ਸੋ ਵੀਰ ਮੇਰਿਓ, ਜਿੰਨਾ ਵੀ ਹੋ ਸਕਦਾ ਏਜੰਟਾਂ ਤੋਂ ਜ਼ਰੂਰ ਬਚਿਓ ਹੁਣ ਇਸ ਟਾਈਮ ਦੇ ਉੱਤੇ। ਤੁਹਾਨੂੰ ਬਹੁਤ ਕੁਛ ਕਹਿਣਗੇ, ਪੈਸੇ ਕਢਾਉਣ ਦੇ ਮਾਰੇ ਬਹੁਤ ਕੁਛ ਕਰਨਗੇ ਉਹ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਰੱਬ ਰਾਖਾ ਜੀ।